ਕਿਆ ਬਾਤ ਆ ਸਵਾਦ ਲਿਆ ਦਨੇਓ ਇਲਾਕਾ ਇਲਾਕਾ ਹੀ ਹੁੰਦਾ ਸਭ ਤੋਂ ਪਹਿਲਾਂ ਮੁੱਖ ਮਹਿਮਾਨ ਜੀ ਪ੍ਰਿੰਸੀਪਲ ਸਾਹਿਬ ਪ੍ਰੋਫੈਸਰ ਸਾਹਿਬਾਨ ਤੇ ਮੇਰੇ ਪਿਆਰੇ ਵਿਦਿਆਰਥੀਓ ਸਭ ਤੋਂ ਪਹਿਲਾਂ ਮੈਂ ਇਹੀ ਗੱਲ ਕਹਿਣ ਲੱਗਾ ਵੀ ਮੈਨੂੰ ਐ ਲੱਗਦਾ ਵੀ ਮੈਂ ਇੱਥੋਂ ਗਿਆ ਹੀ ਨਹੀਂ ਅਜੇ ਇੱਥੇ ਹੀ ਪੜ ਰਿਹਾ ਹਾਂ ਅਜੇ ਕਿਉਂਕਿ ਇਸੇ ਲੈਕਚਰ ਸਟੈਂਡ ਤੋਂ ਇਸੇ ਸਟੇਜ ਤੋਂ ਮੇਰੀ ਤੇ ਮਾਨ ਸਾਹਿਬ ਦੀ ਸ਼ੁਰੂਆਤ ਹੋਈ ਸੀ ਬਾਕੀ ਇਹ ਜਿੰਨੇ ਪ੍ਰੋਗਰਾਮ ਉਲੀਕਿਆ ਗਿਆ ਸੀ ਉਦੋਂ ਜਦੋਂ ਪਤਾ ਲੱਗਿਆ ਤਾਂ ਮਾਨ ਸਾਹਿਬ ਦਾ ਫੋਨ ਆਇਆ ਕਿ ਕਾਲਜ ਵਾਲਿਆਂ ਨੂੰ ਕਹਿ ਦੀ ਪ੍ਰਿੰਸੀਪਲ ਸਾਹਿਬ ਨੂੰ ਕਹਿ ਦੀ ਮੈਨੇਜਮੈਂਟ ਨੂੰ ਕਹਿ ਦੀ ਕਿ ਤੁਸੀਂ ਮੰਗਾ ਨਹੀਂ ਮੰਗਣੀਆਂ ਤੁਸੀਂ ਆਪਣੇ ਹੱਕ ਮੰਗਣੇ ਨੇ ਬਾਈ ਮੰਗਾ ਮੰਗਣ ਵਾਲੇ ਕਾਲਜ ਹੋਰ ਨੇ ਇੱਥੇ ਤੁਹਾਡਾ ਹੱਕ ਬਣਦਾ ਮੈਨੂੰ ਇਹ ਲੱਗਦਾ ਵੀ ਮੰਗਾ ਵੀ ਬਹੁਤ ਥੋੜੀਆਂ ਨੇ ਜਿੰਨਾ ਕੁਛ ਇਹਨਾਂ ਨੇ ਦੇਖੇ ਜਾਣਾ ਹੁਣ ਸਾਡਾ ਤੁਹਾਨੂੰ ਪਤਾ ਹੀ ਨਾ ਹੋਵੇ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮਾਨਯੋਗ ਮੰਤਰੀ ਸਾਹਿਬ ਅਮਨ अरोड़ा ਜੀ ਵਿਰਿੰਦਰ ਵਕੀਲ ਜੀ ਸਾਡੀ ਭੈਣ ਭਰਾ ਜੀ ਕੁਦਨੀ ਜੀ ਚੇਅਰਮੈਨ ਸਾਹਿਬ ਸਾਰਿਆਂ ਨੂੰ ਜੀ ਆਇਆਂ ਜਿੰਨੇ ਸਾਡੇ ਮਿੱਤਰ ਬੈਠੇ ਨੇ ਸਾਰਿਆਂ ਨੂੰ ਜੀ ਆਇਆਂ ਪੰਮੀ ਬਾਈ ਹੋਣਾ ਨੂੰ ਲਾਲੀ ਬਾਈ ਹੋਣਾ ਨੂੰ ਸੋ ਸਾਰੇ ਜਿੰਨੇ ਵੀ ਅਫੀਸਰ ਸਾਹਿਬਾਨ ਆਇਆ ਸਾਡੇ ਮਾਨਯੋਗ ਇੱਕੋ ਮੈਨੂੰ ਜਿੰਨਾਂ ਕੋਲ ਮੈਂ ਪੜਿਆ ਮੈਡਮ ਸ਼ਮਸ਼ੇਰ ਜੀ ਬੈਠੇ ਨੇ ਔਰ ਸਾਨੂੰ ਮਾਣ ਆ ਕਿ ਅਸੀਂ ਇਹਨਾਂ ਕੋਲੋਂ ਪੜਿਆ ਸੋ ਬੜਾ ਚੰਗਾ ਲੱਗਦਾ ਜਦੋਂ ਕਾਲਜ ਦੇ ਵਿੱਚ ਆਉਨੇ ਆ ਸਾਡੀ ਜੇ ਦੋਸਤੀ ਦੀ ਗੱਲ ਕਰੀਏ ਲਾਇਬ੍ਰੇਰੀ ਦੇ ਪਿੱਛੇ ਇੱਕ ਬੋਰਡ ਸੀਗਾ ਬੋਰਡ ਦੇ ਥੱਲੇ ਮੇਰੀ ਤੇ ਮਾਨ ਸਾਹਿਬ ਦੀ ਮੁਲਾਕਾਤ ਹੋਈ ਸੀ ਪਹਿਲੀ ਤੇ ਬੋਰਡ ਦੀਆਂ ਜਿਵੇਂ ਜੜਾਂ ਡੂੰਘੀਆਂ ਹੁੰਦੀਆਂ ਨੇ ਸ਼ਾਇਦ ਸਾਡੀ ਯਾਰੀ ਦੀ ਵੀ ਉਸੇ ਤਰ੍ਹਾਂ ਜੜਾਂ ਨੇ ਸ਼ਾਇਦ ਤਾਂ ਹੀ ਰੱਬ ਨੇ ਉਸ ਬੱਬ ਬਣਾਇਆ ਕਿ ਬੋਰਡ ਥੱਲੇ ਸਾਡੀ ਯਾਰੀ ਲੱਗੀ ਸੋ ਜਦੋਂ ਕਾਲਜ ਪੜ੍ਹਦੇ ਸੀ ਮਾਨ ਸਾਹਿਬ ਦਾ ਜਿਹੜਾ ਪੰਜਾਬ ਪ੍ਰਤੀ ਦਰਦ ਸੀ ਉਹਨਾਂ ਦੀਆਂ ਸਕਿੱਟਾਂ ਚੋਂ ਉਹਨਾਂ ਦੇ ਗੀਤਾਂ ਚੋਂ ਝਲਕਦਾ ਸੀ ਜਦੋਂ ਕਿਤੇ ਅਸੀਂ ਕੰਪੀਟੀਸ਼ਨ ਲੜਨ ਜਾਂਦੇ ਕਈ ਵਾਰੀ ਭਾਸ਼ਣ ਮੁਕਾਬਲੇ ਹੁੰਦੇ ਸੀ ਤੇ ਇੱਕ ਹੱਕ 'ਚ ਬੋਲਦਾ ਹੁੰਦਾ ਸੀ ਤੇ ਇੱਕ ਵਿਰੋਧ ਦੇ ਵਿੱਚ ਤੇ ਜਿਹੜੇ ਲੈਕਚਰ ਲਿਖੇ ਜਾਂਦੇ ਸੀ ਜੇ ਮੈਂ ਹੱਕ 'ਚ ਬੋਲਣਾ ਹੁੰਦਾ ਤਾਂ ਇਹਨਾਂ ਦੇ ਵਿਰੋਧ ਦੇ ਵਿੱਚ ਉਹ ਦੋਨੋਂ ਲੈਕਚਰ ਇਹੀ ਲਿਖ ਕੇ ਦਿੰਦੇ ਸੀ ਵੀ ਤੂੰ ਮੇਰੇ ਵਿਰੋਧ ਦੇ ਬੋਲਣਾ ਹੈ ਸੋ ਇੱਥੇ ਇੱਕ ਖੰਭਾ ਜਾਂ ਹੋਊਗਾ ਇੱਥੇ ਲੱਗਿਆ ਹੁੰਦਾ ਸੀਗਾ ਇੱਕ ਛੋਟਾ ਜਿਹਾ ਰੇਡੀਓ ਹੁੰਦਾ ਉਹਦੇ ਰੇਡੀਓ ਦੇ ਉੱਤੇ ਹੀ ਸੈੱਲ ਪਾਏ ਹੁੰਦੇ ਤੇ ਰਬੜ ਦੇ ਨਾਲ ਚੜਾਏ ਹੁੰਦੇ ਐ ਖੰਭੇ ਨਾਲ ਲੱਗੇ ਖੜੇ ਹੁੰਦੇ ਕਦੇ ਕ੍ਰਿਕਟ ਦੀ ਕਮੈਂਟਰੀ ਸੁਣ ਰਹੇ ਹੁੰਦੇ ਇੱਕ ਰਗ ਵੀ ਗੇਮ ਐ ਸਾਨੂੰ ਉਹਦਾ ਨਾਮ ਵੀ ਲੈਣਾ ਨਹੀਂ ਆਉਂਦਾ ਜਦੋਂ ਉਹਦੀ ਕਮੈਂਟਰੀ ਸੁਣਦੇ ਹੁੰਦੇ ਰੇਡੀਓ ਤੇ ਸੋ ਪਹਿਲੇ ਦਿਨ ਤੋਂ ਚਾਹੇ ਕੋਈ ਦੁਨੀਆ ਦਾ ਕੋਈ ਪੋਲਿਟਿਕਸ ਦਾ ਮੁੱਦਾ ਹੈ ਚਾਹੇ ਕੋਈ ਖੇਡ ਦਾ ਹੈ ਕਿਸੇ ਵੀ ਫੀਲਡ ਦਾ ਇਹਨਾਂ ਤੋਂ ਕੋਈ ਲੁਕਿਆ ਨਹੀਂ ਹੁੰਦਾ ਸੀ ਜਦੋਂ ਅਸੀਂ ਇੱਕ ਇਹ ਵੀ ਮਾਨ ਵਾਲੀ ਗੱਲ ਹੈ ਕਿ ਜਿਹੜਾ ਬੰਦਾ ਸਾਨੂੰ ਸਟੂਡੈਂਟਾਂ ਨੂੰ ਸੀਟ ਤਾਂ ਮਿਲਦੀ ਨਹੀਂ ਹੁੰਦੀ ਸੀ ਬਸ ਦੇ ਤੂੰ ਛੱਤ 'ਤੇ ਬੈਠ ਕੇ ਆਉਂਦੇ ਹੁੰਦੇ ਸੀ ਵੀ ਜਿਹੜੇ ਮੁਫਤ ਆਲੇ ਨੇ ਉਹ ਛੱਤ 'ਤੇ ਬਹਿ ਜਾਓ ਜਿਹੜਾ ਬੰਦਾ ਛੱਤ 'ਤੇ ਬੈਠ ਕੇ ਕਾਲਜ ਆਉਂਦਾ ਸੀ ਅੱਜ ਉਹ ਹੈਲੀਕਾਪਟਰ 'ਤੇ ਉਤਰਿਆ ਸਾਡੇ ਲਈ ਸਭ ਤੋਂ ਵੱਡੀ ਮਾਨ ਵਾਲੀ ਗੱਲ ਸੋ ਜਿਹੜਾ ਕਾਲਜ ਹੈ ਮੇਰਾ ਖਿਆਲ ਆ ਵੀ ਪੰਜਾਬ ਦਾ ਪਹਿਲਾ ਕਾਲਜ ਹੋਊਗਾ ਨਹੀਂ ਤਾਂ ਜਿੰਨੇ ਵੀ ਮੁੱਖ ਮੰਤਰੀ ਹੋਏ ਨੇ ਕੋਈ ਲਾਹੌਰ ਪੜ੍ਹਦੇ ਸੀ ਜਾਂ ਕਿਤੇ ਹੋਰ ਜਗ੍ਹਾ ਤੇ ਪੜ੍ਹਦੇ ਸੀ ਪਰ ਇੱਕ ਬਹੁਤ ਜਿਹਨੂੰ ਛੋਟਾ ਕਸਬਾ ਸਮਝਿਆ ਜਾਂਦਾ ਉਸ ਕਾਲਜ ਦੇ ਵਿੱਚ ਕਈ ਕਾਲਜਾਂ ਦੇ ਵਿੱਚੋਂ ਦਾ ਸਾਡੇ ਜੋ ਇਹਨੇ ਆਈਐਸ ਗਏ ਐਨਪੀਸੀਐਸ ਗਏ ਪਰ ਇੱਥੇ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਤੇ ਜੋ ਬਰਾਜਮਾਨ ਹੈ ਇਸ ਕਾਲਜ ਨੇ ਉਹ ਚੀਜ਼ ਦਿੱਤੀ ਸੋਸਾ ਨੂੰ ਮਾਣ ਹੈ ਕਿ ਸਾਡੇ ਪਿਛੜੇ ਇਲਾਕੇ ਚੋਂ ਕਿਉਂਕਿ ਜੋ ਵੀ ਪੋਲਿਟਿਕਸ ਜੋ ਪੋਲਿਟਿਸ਼ੀਨ ਆ ਸਾਰੇ ਪੁਰਾਣੇ ਦੇਖੇ ਹੋਣਗੇ ਉਹ ਵੱਡੇ ਘਰਾਣਿਆਂ ਚੋਂ ਜਿਨ੍ਹਾਂ ਦੇ ਮਤਲਬ ਪਤਾ ਹੀ ਨਹੀਂ ਕਿੰਨੀਆਂ ਜਾਇਦਾਦਾਂ ਹੋਣਗੀਆਂ ਇੱਕ ਨਵੇਂ ਜਿਹੜੇ ਇੱਕ ਪੰਜਾਬ ਨੂੰ ਨਵਾਂ ਸੂਰਜ ਚੜਿਆ ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਸਿਰਫ 12 ਸਾਲ ਦਾ ਪੋਲਿਟੀਕਲ ਕੈਰੀਅਰ ਹੋਵੇ ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੇ ਉਹ ਕਾਲਜ ਦਾ ਸਟੂਡੈਂਟ ਬਾਈ ਭਗਵੰਤ ਮਾਨ ਸੋ ਬਾਕੀ ਕਾਫੀ ਗੱਲਾਂ ਨੂੰ ਮਾਨ ਸਾਹਿਬ ਵੀ ਦੱਸਣਗੇ ਸਾਡੇ ਕਾਲਜ ਦੇ ਵਿੱਚ ਕਿਵੇਂ ਕੰਪੀਟੀਸ਼ਨ ਤੇ ਲੜ ਅਸੀਂ ਕੰਪੀਟੀਸ਼ਨ ਲੜਨ ਜਾਂਦੇ ਹੁੰਦੇ ਸਾਡੇ ਕਾਲਜ ਦੇ ਕੋਲੇ ਗ੍ਰਾਂਟਾਂ ਬਹੁਤ ਘੱਟ ਹੁੰਦੀਆਂ ਸੀ ਸਾਨੂੰ ਬੱਸ ਦਾ ਕਿਰਾਇਆ ਦੇਣ ਨੂੰ ਵੀ ਨਹੀਂ ਹੁੰਦਾ ਸੀ ਅਸੀਂ ਕੋਈ ਨਾ ਕੋਈ ਜਿਗਾੜ ਕਰਕੇ ਜਾਂਦੇ ਹੁੰਦੇ ਅਸੀਂ ਕਾਫੀ ਬਾਕੀ ਹੁਣ ਮਾਨ ਸਾਹਿਬ ਦੱਸਣਗੇ ਗੀਤ ਕਹਿ ਰਹੇ ਨੇ ਚਲੋ ਜੀ ਯਾਰਾ ਵੀ ਵੀ ਗਾਉਂਗਾ ਪਰ ਇੱਕ ਮਾਨ ਸਾਹਿਬ ਨੇ ਲਿਖਿਆ ਜਦੋਂ ਪਲੱਸ 1 'ਚ ਹੁੰਦੇ ਸੀਗੇ ਇਹ ਇਹਨਾਂ ਨੇ ਮੈਂ ਤਾਂ ਗਾਉਂਗਾ ਉਹ ਵੀ ਗਾਉਂਗਾ ਹਾਂ ਕਮੀਆਂ ਵਾਲਾ ਬੇਡਾ ਵੀ ਗਾਉਂਗਾ ਮਾਨਸਾ ਦਾ ਗੀਤ ਜਦੋਂ ਪਲੱਸ 1 ਦੇ ਵਿੱਚ ਪੜ੍ਹਦੇ ਸੀਗੇ ਉਦੋਂ ਦਾ ਲਿਖਿਆ ਹੋਇਆ ਗੀਤ ਹੈ ਰਾਤ ਅਸੀਂ ਕਾਫੀ ਮਿੱਤਰ ਇਕੱਠੇ ਹੋਏ ਸੀਗੇ ਕਹਿੰਦੇ ਵੀ ਉਹ ਗੀਤ ਜ਼ਰੂਰ ਸੁਣਾਉਣਾ ਪਤਾ ਕੀ ਏ ਤੈਨੂੰ ਇਥੇ ਹੋਇਆ ਕੀ ਹਾਲ ਸਾਡਾ ਕੀਏ ਤੈਨੂੰ ਇਥੇ ਹੋਇਆ ਕੀ ਹਾਲੀ ਸਾਡਾ ਜਾਉਂ ਬਹਿ ਰਹੇ ਨਾ ਅਸੀਂ ਮਰਦੇ ਸਰਵਾਂ ਨੂੰ ਖੁੱਲ ਆ ਗਏ ਹਏ ਸਰਵਾਂ ਨੂੰ ਖੁੱਲ ਆ ਗਏ ਪਰ ਤੂੰ ਨਾ ਆਈ ਬੇ ਗਰੀਬ ਸਰਵਾਂ ਨੂੰ ਖੁੱਲ ਆ ਗਏ ਹਏ ਸਰਵਨੂ ਫੁੱਲ ਆ ਗਏ ਥੈਂਕ ਯੂ ਸੋ ਜਿਹੜੇ ਗੀਤ ਤੋਂ ਸ਼ੁਰੂਆਤ ਹੋਈ ਮਰਹੂਮ ਕਵੀ ਸੰਤਰਾਮ ਦਾਸੀ ਜੀ ਇਨਕਲਾਬੀ ਕਲਮ ਤੋਂ ਉਪਜਿਆ ਗੀਤ ਕੰਮੀਆਂ ਦਾ ਵੇੜਾ ਮਾਤਰਤੀਏ ਤੇਰੀ ਗੋਦੀ ਨੂੰ ਚੰਨ ਹੋਰ ਬਥੇਰੇ ਮਾਤਰਤੀਏ ਤੇਰੀ ਗੋਦੀ ਨੂੰ ਚੰਨ ਹੋਰ ਬਥੇਰੇ ਤੂੰ ਮਗਦਾਰਈਵੇਂ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈਵੇਂ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਬੰਦ ਕਰੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਮਾਨਯੋਗ ਵੀਸੀ ਸਾਹਿਬ ਡੀਜੀਪੀ ਸਾਹਿਬ ਹੋਰ ਵੀ ਜਿੰਨੇ ਐਸਐਸਪੀ ਸਾਹਿਬ ਡੀਸੀ ਸਾਹਿਬ ਸਾਰੇ ਆਣ ਸਾਰਿਆਂ ਨੂੰ ਜੀ ਆਇਆਂ ਤੇ ਸਾਡੀ ਜਿੰਨੀ ਮਿੱਤਰ ਮੰਡਲੀ ਹੈ ਸਾਰਿਆਂ ਨੇ ਜੀ ਆਇਆਂ Thank you ji Waheguru ji ka khalsa Shri Waheguru ji ki fate Subscribe to One India channel and never miss an update